ਅੱਜ ਤੁਹਾਨੂੰ ਭਾਰਤ ਦੇ ਸਭ ਤੋਂ ਪੁਰਾਣੇ ਤਿੰਨ ਕਿਲ੍ਹਿਆਂ ਦੀ ਗਿਣਤੀ ਦੇ ਵਿੱਚ ਆਉਣ ਵਾਲਾ ਇੱਕ ਅਜਿਹਾ ਕਿਲ੍ਹਾ ਦਿਖਾਵਾਂਗੇ, ਜਿਹੜਾ ਲਗਭਗ ਦੋ ਹਜ਼ਾਰ ਸਾਲ ਪੁਰਾਣਾ ਹੈ ਤੇ ਇਹ ਪੰਜਾਬ ਦੇ ਵਿੱਚ ਬਣਿਆ ਹੋਇਆ ਆ। ਉਹ ਸੁਰੰਗ ਕਿੱਥੇ ਬਣੀ ਹੋਈ ਹੈ ਜਿਹੜੀ ਪੰਜਾਬ ਦੇ ਇਸ ਕਿਲ੍ਹੇ ਤੋਂ ਦਿੱਲੀ ਦੇ ਲਾਲ ਕਿਲ੍ਹੇ ਵਿੱਚ ਨਿਕਲਦੀ ਸੀ, ਤੇ ਕਿਹੜੇ-ਕਿਹੜੇ ਰਾਜੇ ਇੱਥੇ ਆਏ ਤੇ ਕਿਹੜੇ ਰਾਜਿਆਂ ਨੇ ਇੱਥੇ ਰਾਜ ਕੀਤਾ, ਇਹ ਜਾਣਨ ਦੇ ਲਈ ਵੀਡੀਓ ਨੂੰ ਪੂਰਾ ਦੇਖਿਓ ਲਾਸਟ ਤੱਕ। ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਇਸ ਕਿਲ੍ਹੇ ਦੀ ਦੇਵਾਂਗੇ।
ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੇਂ vlog ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਆ ਬਠਿੰਡੇ। ਬਠਿੰਡੇ ਆ ਤੁਹਾਨੂੰ ਕਿਲ੍ਹਾ ਦਿਖਾਉਂਦੇ ਆ, ਜਿਹੜਾ ਕਿ ਕਿਲ੍ਹਾ ਕਿਲ੍ਹਾ ਮੁਬਾਰਕ ਕਿਲ੍ਹਾ ਆ। ਇੱਥੇ ਤੁਹਾਨੂੰ ਦਿਖਾਉਂਦੇ ਆ, ਇੱਥੋਂ ਦਾ ਇਤਿਹਾਸ ਵੀ ਦੱਸਦੇ ਆ ਤੁਹਾਨੂੰ ਵੀ ਇੱਥੋਂ ਦਾ ਕੀ ਇਤਿਹਾਸ ਦੀ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲੈ ਕੇ ਜਾਵਾਂਗੇ, ਜਿਹੜਾ ਕਿ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ।
ਇਸ ਕਿਲ੍ਹੇ ਦੇ ਅੰਦਰ ਛੱਤੀ ਬੁਰਜ ਬਣੇ ਹੋਏ ਨੇ ਤੇ ਇਸ ਕਿਲ੍ਹੇ ਦੀ ਜੋ ਉਚਾਈ ਆ ਉਹ ਇੱਕ ਸੌ ਅਠਾਰਾਂ ਫੁੱਟ ਉਚਾਈ ਦੱਸੀ ਗਈ ਆ। ਤੁਸੀਂ ਸੋਚ ਸਕਦੇ ਹੋ ਵੀ ਇਹ ਕਿਲ੍ਹਾ ਕਿੰਨੀ ਉਚਾਈ ਵਾਲਾ ਬਣਿਆ ਹੋਇਆ ਆ। ਇਸ ਕਿਲ੍ਹਾ ਮੁਬਾਰਕ ਦੇ ਵਿੱਚ ਲਗਭਗ ਜਿੰਨੇ ਵੀ ਤਗੜੇ ਰਾਜੇ ਸੀ ਉਹ ਸਾਰੇ ਇੱਥੇ ਹੀ ਆਏ ਨੇ। ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਆਏ ਨੇ, ਗੁਰੂ ਨਾਨਕ ਦੇਵ ਜੀ ਵੀ ਇੱਥੇ ਆਏ ਨੇ। ਦੋਸਤੋ, ਇਸ ਕਿਲ੍ਹੇ ਦੇ ਸਮੇਂ-ਸਮੇਂ ਤੇ ਨਾਮ ਵੀ ਬਦਲੇ ਗਏ ਨੇ। ਇਸ ਦਾ ਨਾਮ ਤ੍ਰਿਵੰਦਰਮਪੁਰਾ ਵੀ ਰਿਹਾ ਆ, ਬਿਕਰਮਗੜ੍ਹ ਵੀ ਰਿਹਾ ਆ, ਬਠਿੰਡਾ ਵੀ ਰਿਹਾ ਤੇ ਭੱਟੀ ਵਿੰਡਾ ਵੀ ਰਿਹਾ, ਤੇ ਅੱਜ ਕੱਲ੍ਹ ਇਸ ਕਿਲ੍ਹੇ ਦਾ ਨਾਮ ਬਠਿੰਡਾ ਆ। ਦੋਸਤੋ, ਜਿਹੜੇ ਇਸ ਕਿਲ੍ਹੇ ਬਾਰੇ ਸਰੋਤ ਮਿਲਦੇ ਨੇ, ਸਿੰਧੂ ਘਾਟੀ ਸੱਭਿਅਤਾ ਨਾਲ ਵੀ ਇਹ ਕਿਲ੍ਹਾ ਸੰਬੰਧ ਰੱਖਦਾ ਆ। ਇਸ ਕਿਲ੍ਹੇ ਦੇ ਅੰਦਰਲੇ ਇਲਾਕੇ ਨੂੰ ਅੰਦਰੂਨ ਕਿਹਾ ਜਾਂਦਾ ਸੀ, ਜਿੱਥੇ ਉਸ ਟਾਈਮ ਪਟਿਆਲਾ ਰਾਜਵੰਸ਼ ਦੇ ਲੋਕ ਰਹਿੰਦੇ ਸੀ, ਤੇ ਇਸ ਕਿਲ੍ਹੇ ਦੇ ਅੰਦਰ ਵੱਖ-ਵੱਖ ਤਰ੍ਹਾਂ ਦੇ ਅਪਾਰਟਮੈਂਟ ਬਣੇ ਹੋਏ ਸੀ। ਰਾਜਮਾਤਾ ਪੈਲਸ, ਮੋਤੀ ਮਹਿਲ, ਸ਼ੀਸ਼ ਮਹਿਲ ਤੇ ਜੇਲ੍ਹ ਵਾਲਾ ਪੈਲਸ, ਜਿੱਥੇ ਕਿ ਉਸ ਟਾਈਮ ਦੇ ਸ਼ਾਹੀ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਇਸ ਕਿਲ੍ਹੇ ਦੇ ਅੰਦਰ ਜ਼ਮੀਨ ਦੇ ਵਿੱਚ ਸੀਵਰੇਜ ਵਾਲਾ ਸਿਸਟਮ ਵੀ ਮੌਜੂਦ ਸੀ। ਇਸ ਕਿਲ੍ਹੇ ਦੇ ਅੰਦਰ ਪੈਂਤੀ ਹਜ਼ਾਰ ਲੋਕਾਂ ਦਾ ਖਾਣਾ ਵੀ ਤਿਆਰ ਕੀਤਾ ਜਾਂਦਾ ਸੀ। ਬਠਿੰਡਾ ਸ਼ਹਿਰ ਨੂੰ ਤਾਵਰੇ ਹਿੰਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ, ਜਿਸ ਦਾ ਅਰਥ ਹੈ ਭਾਰਤ ਦਾ ਗੇਟ, ਕਿਉਂਕਿ ਜਦੋਂ ਮੁਸਲਮਾਨ ਭਾਰਤ ਦੇ ਅੰਦਰ ਆਉਂਦੇ ਸੀ, ਹਮਲਾ ਕਰਨ ਦੇ ਲਈ ਆਉਂਦੇ ਸੀ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਇਸ ਬਠਿੰਡੇ ਸ਼ਹਿਰ ਦੇ ਵਿੱਚ ਆਉਣਾ ਪੈਂਦਾ ਸੀ, ਜਿਸ ਦੇ ਕਰਕੇ ਇਸ ਨੂੰ ਤਾਵਰ ਹਿੰਦ ਵੀ ਕਿਹਾ ਜਾਂਦਾ ਸੀ। ਇਸ ਕਿਲ੍ਹੇ ਦੀ ਇਤਿਹਾਸਿਕ ਪੱਖ ਤੋਂ ਵੀ ਬਹੁਤ ਅਹਿਮੀਅਤ ਆ, ਕਿਉਂਕਿ ਇੱਕ ਸਾਈਡ ਮੁਲਤਾਨ ਪੈਂਦਾ ਸੀ ਤੇ ਜਿਹੜੇ ਵੀ ਰਾਜੇ ਨੇ ਦਿੱਲੀ ਜਾਣਾ ਹੁੰਦਾ ਸੀ ਉਹਨੂੰ ਇੱਥੋਂ ਦੀ ਹੋ ਕੇ ਜਾਣਾ ਪੈਂਦਾ ਸੀ। ਉਸ ਦੇ ਲਈ ਇਹ ਇੱਕ ਆਰਾਮਗਾਹ ਸੀ, ਜਾਂ ਕਹਿ ਲਓ ਤੁਸੀਂ ਵੀ ਇਸ ਨੂੰ ਜਿੱਤ ਕੇ ਜਾਣਾ ਪੈਂਦਾ ਸੀ ਦਿੱਲੀ ਉਸ ਰਾਜੇ ਨੂੰ। ਜਿੰਨੇ ਵੀ ਉਸ ਟਾਈਮ ਮੁਗਲ ਰਾਜੇ ਹੋਏ ਨੇ ਉਹ ਸਾਰੇ ਇੱਥੋਂ ਦੀ ਲੰਘੇ ਨੇ। ਮਹਿਮੂਦ ਗਜ਼ਨਵੀ ਵੀ ਇੱਥੋਂ ਦੀ ਆਇਆ ਆ, ਉਹ ਗਜ਼ਨੀ ਦਾ ਸ਼ਾਸਕ ਸੀ, ਉਸਨੇ ਸਤਾਰਾਂ ਹਮਲੇ ਕੀਤੇ ਸੀ। ਤੇ ਮੁਹੰਮਦ ਗੌਰੀ ਵੀ ਇੱਥੇ ਆਇਆ ਆ, ਤੇ ਪ੍ਰਿਥਵੀ ਰਾਜ ਚੌਹਾਨ ਨੇ ਵੀ ਇੱਥੇ ਆਪਣੀ ਚੌਂਕੀ ਬਣਾਈ ਹੋਈ ਸੀ ਬਾਹਰੀ ਹਮਲਿਆਂ ਨੂੰ ਰੋਕਣ ਦੇ ਲਈ। ਤੇ ਇਸ ਕਿਲ੍ਹੇ ਦੇ ਵਿੱਚ ਬਾਬਰ ਵੀ ਆਇਆ ਸੀ। ਬਾਬਰ ਦੀਆਂ ਦੱਸਿਆ ਜਾਂਦਾ ਵੀ ਤੋਪਾਂ ਵੀ ਇੱਥੇ ਮੌਜੂਦ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਅੱਗੇ। ਤੁਹਾਨੂੰ ਦੱਸ ਦਈਏ ਵੀ ਤੇਰ੍ਹਵੀਂ ਸਦੀ ਦੇ ਵਿੱਚ ਇਸ ਕਿਲ੍ਹੇ ਦੇ ਵਿੱਚ ਹੀ raziasultan ਨੂੰ ਕੈਦ ਕਰਕੇ ਵੀ ਰੱਖਿਆ ਗਿਆ ਸੀ।
ਦੋਸਤੋ, ਇਹ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ ਬਾਬਰ ਦੀਆਂ ਉਹ ਤੋਪਾਂ। ਜਦੋਂ ਬਾਬਰ ਭਾਰਤ ਆਇਆ ਸੀ ਤਾਂ ਉਸ ਦੀਆਂ ਇਹ ਤੋਪਾਂ ਇੱਥੇ ਹੀ ਰਹਿ ਗਈਆਂ ਸੀ। ਤੁਸੀਂ ਸੋਚ ਸਕਦੇ ਹੋ ਵੀ ਇਹ ਉਸ ਦੀਆਂ ਪੁਰਾਣੀਆਂ ਤੋਪਾਂ ਇੱਥੇ ਮੌਜੂਦ ਨੇ ਤੇ ਇਹਨਾਂ ਨੂੰ ਕਿੰਨੇ ਯੋਧਿਆਂ ਦੇ ਹੱਥ ਲੱਗੇ ਹੋਣਗੇ ਤੇ ਕਿੰਨੇ ਯੋਧੇ ਇਹਨਾਂ ਦੇ ਦਾਗੇ ਹੋਏ ਗੋਲਿਆਂ ਦੇ ਨਾਲ ਸ਼ਹੀਦ ਹੋਏ ਹੋਣਗੇ। ਇਸ ਕਿਲ੍ਹੇ ਦਾ ਨਿਰਮਾਣ ਨੱਬੇ ਤੋਂ ਇੱਕ ਸੌ ਦਸ ਈਸਵੀ ਦੇ ਵਿੱਚ ਹੋਇਆ ਸੀ ਤੇ ਇਸ ਕਿਲ੍ਹੇ ਨੂੰ ਕਨਿਸ਼ਕ ਦੇ ਰਾਜਾ ਦੱਬ ਨੇ ਇਸ ਨੂੰ ਬਣਾਇਆ ਸੀ। ਇੱਕ ਸੌ ਉਣਾਸੀ ਦੇ ਵਿੱਚ ਬਠਿੰਡਾ ਸ਼ਹਿਰ ਦੀ ਸਥਾਪਨਾ ਭੱਟੀ ਰਾਓ ਨੇ ਕੀਤੀ ਸੀ। ਇੱਕ ਹਜ਼ਾਰ ਚਾਲੀ ਦੇ ਵਿੱਚ ਗਜਨੀ ਦੇ ਸੁਲਤਾਨ ਮਹਿਮੂਦ ਨੇ ਇਸੇ ਕਿਲ੍ਹੇ ਉੱਪਰ ਆ ਕੇ ਕਬਜ਼ਾ ਕੀਤਾ ਸੀ। ਇੱਕ ਹਜ਼ਾਰ ਪੰਤਾਲੀ ਦੇ ਵਿੱਚ ਪੀਰ ਹਾਜੀ ਨੇ, ਜਿਹੜਾ ਪੀਰ ਹਾਜੀ ਸੀ, ਉਸ ਨੇ ਇੱਥੇ ਇਸ ਕਿਲ੍ਹੇ ਦੇ ਵਿੱਚ ਸਮਾਧੀ ਲਾਈ ਸੀ। ਗਿਆਰਾਂ ਸੌ ਉਣਾਨਵੇਂ ਦੇ ਵਿੱਚ ਸੁਲਤਾਨ ਮੁਹੰਮਦ ਗੌਰੀ ਨੇ ਇਸੇ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਸੀ ਤੇ ਗਿਆਰਾਂ ਸੌ ਇਕਾਨਵੇਂ ਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਨੇ ਦੁਬਾਰਾ ਇਸ ਕਿਲ੍ਹੇ ਦੇ ਉੱਪਰ ਕਬਜ਼ਾ ਕਰ ਲਿਆ ਸੀ। ਬਾਰਾਂ ਸੌ ਚਾਲੀ ਦੇ ਵਿੱਚ raziasultan ਨੂੰ ਇਸੇ ਕਿਲ੍ਹੇ ਦੇ ਅੰਦਰ ਕੈਦ ਕਰ ਲਿਆ ਸੀ। ਪੰਦਰਾਂ ਸੌ ਪੰਦਰਾਂ ਦੇ ਵਿੱਚ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਇਸੇ ਜਗ੍ਹਾ ਤੇ ਆਏ ਸਨ। ਸੋਲਾਂ ਸੌ ਪੈਂਹਠ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਇਸੇ ਕਿਲ੍ਹੇ ਦੇ ਵਿੱਚ ਆਏ ਸਨ। ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਸਿੱਖਾਂ ਦੇ ਦਸਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਇਸੇ ਕਿਲ੍ਹੇ ਦੇ ਵਿੱਚ ਆਏ ਸਨ। ਅਠਾਰਾਂ ਸੌ ਪੈਂਤੀ ਦੇ ਵਿੱਚ maharaja ਪਟਿਆਲਾ ਕਰਮ ਸਿੰਘ ਨੇ ਬਠਿੰਡੇ ਦੇ ਇਸ ਕਿਲ੍ਹਾ ਮੁਬਾਰਕ ਦੇ ਵਿੱਚ gurudwara ਸਾਹਿਬ ਦਾ ਨਿਰਮਾਣ ਕਰਵਾਇਆ ਸੀ। ਬਹੁਤ ਪੁਰਾਣੀਆਂ ਕਹਾਵਤਾਂ ਨੇ ਜੋ ਮੰਨੀਆਂ ਜਾਂਦੀਆਂ ਨੇ ਕਿ ਬਠਿੰਡੇ ਦੇ ਇਸ ਕਿਲ੍ਹੇ ਤੋਂ ਇੱਕ ਬਹੁਤ ਪੁਰਾਣੀ ਸੁਰੰਗ ਜੋ ਦਿੱਲੀ ਦੇ ਲਾਲ ਕਿਲ੍ਹੇ ਤੱਕ ਜਾਂਦੀ ਸੀ। ਦੱਸ ਰਹੇ ਸੀ ਵੀ ਉਹ ਸੁਰੰਗ ਇੱਕ ਵਾਰ ਮਿਲੀ ਵੀ ਸੀ, ਪਰ ਇਸ ਗੱਲ ਦੇ ਕੋਈ ਪੁਖਤਾ ਸਬੂਤ ਨਹੀਂ ਹੈਗੇ। ਹੁਣ ਤੁਹਾਨੂੰ ਇਸ ਕਿਲ੍ਹੇ ਦੀ ਐਂਟਰੀ ਦੇ ਵਿੱਚ ਮੌਜੂਦ ਇੱਕ ਵੱਡਾ ਐਂਟਰੀ ਗੇਟ ਦਿਖਾਉਣੇ ਆ, ਜਿਸ ਦਾ ਇਹ ਗੇਟ ਦੇਖੋ ਕਿੰਨਾ ਵੱਡਾ ਤੇ ਕਿੰਨੀ ਮਜ਼ਬੂਤ ਲੱਕੜ ਦਾ ਬਣਿਆ ਹੋਇਆ ਆ। ਇਹ ਅੱਜ ਵੀ ਮੌਜੂਦ ਆ ਇੱਥੇ। ਬਠਿੰਡੇ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਇਹ ਕਿਲ੍ਹਾ ਮੁਬਾਰਕ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਉੱਚਾ ਤੇ ਕਿੰਨਾ ਵੱਡਾ ਬਣਿਆ ਹੋਇਆ ਆ। ਇਸ ਕੋਰਨਰ ਤੋਂ ਲੈ ਕੇ ਉਸ ਕੋਰਨਰ ਤੱਕ ਇਹਦੀ ਦੇਖੋ ਤੁਸੀਂ ਕਿੰਨੀ ਲੰਬਾਈ ਹੈ ਇਹਦੀ, ਇਸ ਕਿਲ੍ਹੇ ਦੀ, ਕਿੰਨਾ ਵੱਡਾ ਕਿਲ੍ਹਾ ਬਣਿਆ ਹੋਇਆ ਹੈ ਇਹ। ਤੇ ਜੇਕਰ ਇਹ ਤੁਹਾਨੂੰ ਅੱਜ ਦਾ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੇ ਹੋਰ ਨਵੇਂ-ਨਵੇਂ vlog ਦੇਖਣ ਦੇ ਲਈ ਤੁਹਾਡੇ ਆਪਣੇ ਚੈਨਲ Deep Sukh Vlog ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਕਿਸੇ ਨਵੀਂ ਜਗ੍ਹਾ ਤੇ। ਧੰਨਵਾਦ।